ਜਦੋਂ ਵੀ ਆਪਾਂ ਕੋਈ ਕੰਮ ਸਟਾਰਟ ਕਰਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਆਪਣੇ ਲਈ ਚੰਗਾ ਕੀ ਆ, ਮਾੜਾ ਕੀ ਆ, ਸਹੀ ਕੀ ਆ ਤੇ ਗਲਤ ਕੀ ਆ। ਜੇ ਆਪਾਂ ਨੂੰ ਇਹ ਗੱਲਾਂ ਦਾ ਪਤਾ ਹੋਊਗਾ ਤਾਂ ਹੀ ਆਪਾਂ ਆਪਣੇ ਕੰਮ ਦੇ ਵਿੱਚੋਂ ਆਪਣੇ ਮਨ ਚਾਹੇ ਨਤੀਜੇ ਲੈ ਸਕਦੇ ਹਾਂ। ਪਰ ਕਈ ਲੋਕ ਕੀ ਕਰਦੇ ਨੇ, ਉਹ ਕਿਸੇ ਰਾਹ ਤੇ ਚੱਲ ਪੈਂਦੇ ਨੇ, ਕਿਸੇ ਕੰਮ ਦੀ ਸ਼ੁਰੂਆਤ ਕਰ ਲੈਂਦੇ ਨੇ, ਪਰ ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ, ਜਿਹਦੇ ਕਰਕੇ ਉਹ ਗੁੰਮਰਾਹ ਹੋ ਜਾਂਦੇ ਨੇ ਤੇ ਉਹ ਕੰਮ ਨੂੰ ਕਰਦੇ ਹੋਏ ਉਹ ਜਿਹੜੇ ਉਹ ਗੱਲਾਂ ਦੱਸਦੇ ਨੇ ਉਹਨਾਂ ਤੇ ਚੱਲ ਪੈਂਦੇ ਨੇ ਤੇ ਉਹਨਾਂ ਨੂੰ ਆਖਰਕਾਰ ਕੋਈ ਨਤੀਜੇ ਨਹੀਂ ਮਿਲਦੇ ਤਾਂ ਉਹ ਆਪਣੇ ਕੰਮ ਨੂੰ ਵਿੱਚ ਹੀ ਛੱਡ ਦਿੰਦੇ ਨੇ। ਇਸ ਲਈ ਆਪਾਂ ਨੂੰ ਇਹ ਸਮਝਣਾ ਪਊਗਾ ਕਿ ਜੋ ਗੱਲਾਂ ਆਪਣਾ ਸਮਾਂ ਬਰਬਾਦ ਕਰਦੇ ਨੇ, ਆਪਾਂ ਉਹਨਾਂ ਨੂੰ ਨਾ ਕਰਕੇ ਸਹੀ ਗੱਲਾਂ ਨੂੰ। ਹਾਂਜੀ, ਆਪਾਂ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਗਰਮ ਪਾਣੀ ਦੇ ਵਿੱਚ ਸਵੇਰੇ ਉੱਠ ਕੇ ਸ਼ਹਿਦ ਤੇ ਨਿੰਬੂ ਮਿਲਾ ਕੇ ਪੀਣ ਨਾਲ ਕੀ ਆਪਣਾ ਵਜ਼ਨ ਘਟ ਸਕਦਾ ਜਾਂ ਨਹੀਂ। ਇਸ ਵੀਡੀਓ ਵਿੱਚ ਆਪਾਂ ਇਹਦੀ ਡਿਟੇਲ ਵਿੱਚ ਚਰਚਾ ਕਰਾਂਗੇ ਤੇ ਆਯੁਰਵੇਦ ਕੀ ਕਹਿੰਦਾ ਇਸ ਗੱਲ ਦੇ ਬਾਰੇ ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ, ਤੁਹਾਨੂੰ ਸਾਰੀ ਗੱਲ ਦਾ ਸਾਰਾ ਪਤਾ ਇਸ ਵੀਡੀਓ ਵਿੱਚ ਚੱਲ ਜਾਵੇਗਾ। ਪਹਿਲੀ ਗੱਲ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ ਕਿ ਗਰਮ ਪਾਣੀ ਦੇ ਵਿੱਚ ਸ਼ਹਿਦ ਜਾਂ ਨਿੰਬੂ ਪਾ ਕੇ ਪੀਣ ਦੇ ਨਾਲ ਵਜ਼ਨ ਨਹੀਂ ਘਟਦਾ। ਇਸ ਤਰ੍ਹਾਂ ਦੀ ਅੱਜ ਤੱਕ ਕੋਈ ਵੀ ਰਿਸਰਚ ਜਾਂ ਸਬੂਤ ਨਹੀਂ ਮਿਲੇ। ਜਿਵੇਂ ਕਿ ਆਪਾਂ ਆਪਣੀਆਂ ਪਿਛਲੀਆਂ ਵੀਡੀਓ ਦੇ ਵਿੱਚ ਹਮੇਸ਼ਾ ਗੱਲ ਕਰਦੇ ਹਾਂ ਰਿਸਰਚ ਦੀ। ਜੇ ਆਪਣੇ ਕੋਲ ਕੋਈ ਰਿਸਰਚ ਹੋਊ, ਕੋਈ ਸਬੂਤ ਹੋਊ, ਆਪਾਂ ਤਾਂ ਹੀ ਕਹਿ ਸਕਾਂਗੇ ਕਿ ਇਹ ਚੀਜ਼ਾਂ ਕੰਮ ਕਰਦੀਆਂ। ਤੇ ਜੇਕਰ ਤੁਹਾਨੂੰ ਲੱਗਦਾ ਕਿ ਤੁਸੀਂ ਵੀ ਇਸ ਤਰ੍ਹਾਂ ਦੀ ਕੋਈ ਰਿਸਰਚ ਕਰਨੀ ਹੈ ਤਾਂ ਮੈਂ ਤੁਹਾਨੂੰ ਤਰੀਕਾ ਦੱਸ ਦਿੰਦਾ। ਤੁਸੀਂ ਕੀ ਕਰਨਾ, ਜਿੰਨਾ ਖਾਣਾ ਖਾਂਦੇ ਹੋ ਓਨਾ ਹੀ ਖਾਣਾ ਖਾਓ ਤੇ ਉਹਦੇ ਨਾਲ ਇਸ ਸੋਲਿਊਸ਼ਨ ਨੂੰ ਪੀਓ। ਗਰਮ ਪਾਣੀ ਦੇ ਵਿੱਚ ਸ਼ਹਿਦ ਪਾਓ ਤੇ ਉਹਦੇ ਵਿੱਚ ਨਿੰਬੂ ਪਾਓ, ਉਹਨੂੰ ਪੀਓ। ਖਾਣਾ ਓਨਾ ਹੀ ਖਾਓ, ਬਿਲਕੁਲ ਵੀ ਖਾਣਾ ਨਹੀਂ ਘੱਟ ਕਰਨਾ। ਤੇ ਉਹਨੂੰ 1 ਮਹੀਨਾ ਪੀਓ, 2 ਮਹੀਨਾ ਪੀਓ, ਫਿਰ ਦੇਖੋ ਕਿ ਤੁਹਾਡਾ ਵਜ਼ਨ ਉਹਦੇ ਨਾਲ ਘਟਦਾ ਜਾਂ ਨਹੀਂ। ਤੁਹਾਡਾ ਵਜ਼ਨ ਜੇ ਇਸ ਨੂੰ ਪੀਣ ਦੇ ਨਾਲ ਘਟਦਾ ਵੀ ਆ, ਉਹ ਤਾਂ ਘਟ ਜਾਂਦਾ ਜੋ ਤੁਹਾਨੂੰ ਇਹ ਚੀਜ਼ਾਂ ਖਾਣ ਨੂੰ ਕਹਿੰਦੇ ਨੇ ਜਾਂ ਪੀਣ ਨੂੰ ਕਹਿੰਦੇ ਨੇ। ਉਹ ਕਹਿੰਦੇ ਨੇ ਕਿ ਗਰਮ ਪਾਣੀ ਦੇ ਵਿੱਚ ਸ਼ਹਿਦ ਮਿਲਾਓ ਤੇ ਨਿੰਬੂ ਮਿਲਾਓ, ਇਹਨੂੰ ਪੀਓ। ਉਹ ਤੁਹਾਨੂੰ ਇੱਕ ਗੱਲ ਹੋਰ ਵੀ ਕਹਿੰਦੇ ਨੇ ਕਿ ਰਾਤ ਦੀ ਰੋਟੀ ਨਾ ਖਾਓ। ਉਹ ਤੁਹਾਡੀ ਰਾਤ ਦੀ ਰੋਟੀ ਨੂੰ ਕੱਟ ਕਰ ਰਹੇ ਨੇ, ਜਿਹਦੇ ਕਰਕੇ ਤੁਹਾਡਾ ਵਜ਼ਨ ਘਟਦਾ, ਨਾ ਕਿ ਇਹ ਨਿੰਬੂ ਦਾ ਪਾਣੀ ਜਾਂ ਸ਼ਹਿਦ ਦਾ ਪਾਣੀ ਪੀਣ ਦੇ ਨਾਲ ਤੁਹਾਡਾ ਵਜ਼ਨ ਘਟਦਾ। ਇਸੇ ਲਈ ਮੈਂ ਤੁਹਾਨੂੰ ਦੱਸ ਰਿਹਾ ਕਿ ਇਸ ਤਰ੍ਹਾਂ ਦੀ ਕੋਈ ਵੀ ਸਾਇੰਟੀਫਿਕ ਸਟੱਡੀ ਜਾਂ ਰਿਸਰਚ ਇਸ ਚੀਜ਼ ਨੂੰ ਪ੍ਰੂਵ ਹੀ ਨਹੀਂ ਕਰਦੀ ਕਿ ਇਸ ਤਰ੍ਹਾਂ ਦੇ ਸੋਲਿਊਸ਼ਨ ਨੂੰ ਪੀਣ ਦੇ ਨਾਲ ਤੁਹਾਡਾ ਵਜ਼ਨ ਘਟਦਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਸਾਇੰਸ ਤੋਂ ਥੋੜਾ ਹਟ ਕੇ, ਆਪਾਂ ਗੱਲ ਕਰਦੇ ਹਾਂ ਆਯੁਰਵੇਦ ਦੀ। ਆਯੁਰਵੇਦ ਦੇ ਵਿੱਚ ਵੀ ਜੋ ਇਹ ਦੱਸਿਆ ਗਿਆ ਕਿ ਜੇ ਤੁਸੀਂ ਗਰਮ ਪਾਣੀ ਦੇ ਵਿੱਚ ਨਿੰਬੂ ਤੇ ਸ਼ਹਿਦ ਮਿਲਾ ਕੇ ਪੀਂਦੇ ਹੋ ਤਾਂ ਇਹ ਇੱਕ ਗਲਤ ਜੋੜ ਮੰਨਿਆ ਜਾਂਦਾ ਭੋਜਨ ਦਾ ਆਯੁਰਵੇਦ ਦੇ ਦੁਆਰਾ। ਜਿਵੇਂ ਕਿ ਆਯੁਰਵੇਦ ਕਹਿੰਦਾ, ਆਯੁਰਵੇਦ ਇਸ ਤਰ੍ਹਾਂ ਕਹਿੰਦਾ ਕਿ ਜੇ ਤੁਸੀਂ ਗਰਮ ਪਾਣੀ ਦੇ ਵਿੱਚ ਸ਼ਹਿਦ ਨੂੰ ਮਿਲਾ ਕੇ ਪੀਂਦੇ ਹੋ ਤਾਂ ਇੱਕ ਗਲਤ ਜੋੜ ਹੋ ਜਾਊਗਾ ਤੇ ਇਹਦੇ ਤੁਹਾਡੇ ਸਰੀਰ ਦੇ ਉੱਤੇ ਦੁਸ਼ਪ੍ਰਭਾਵ ਵੀ ਪੈ ਸਕਦੇ। ਇਸ ਤੋਂ ਬਾਅਦ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕਾਫੀ ਲੋਕ ਕੀ ਕਰਦੇ ਨੇ, ਜਦੋਂ ਪਾਣੀ ਨੂੰ ਗਰਮ ਕਰਦੇ ਨੇ ਉਹਦੇ ਵਿੱਚ ਹੀ ਨਿੰਬੂ ਨਿਚੋੜ ਲੈਂਦੇ ਨੇ ਕਿ ਉਹ ਗਰਮ ਪਾਣੀ ਦੇ ਵਿੱਚ ਨਿੰਬੂ ਪਾ ਕੇ ਉਸ ਨੂੰ ਕੋਸਾ ਕਰਕੇ ਜਾਂ ਠੰਡਾ ਕਰਕੇ ਬਾਅਦ ਦੇ ਵਿੱਚ ਪੀਣਾ ਚਾਹੁੰਦੇ ਨੇ। ਪਰ ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਜੋ ਨਿੰਬੂ ਦੇ ਵਿੱਚ ਵਿਟਾਮਿਨ ਸੀ ਪਾਇਆ ਜਾਂਦਾ, ਜਦੋਂ ਤੁਸੀਂ ਉਹਨੂੰ ਗਰਮ ਪਾਣੀ ਦੇ ਵਿੱਚ ਪਾ ਦਿੰਦੇ ਹੋ ਤਾਂ ਉਹ ਹੀਟ ਤੋਂ ਕਾਫੀ ਜ਼ਿਆਦਾ ਅਨਸਟੇਬਲ ਹੁੰਦਾ ਤੇ ਉਹਦੇ ਵਿੱਚ ਜੋ ਵਿਟਾਮਿਨ ਸੀ ਹੁੰਦਾ ਉਹ ਕਾਫੀ ਮਾਤਰਾ ਦੇ ਵਿੱਚ ਡਿਸਟਰੋਏ ਹੋ ਜਾਂਦਾ ਤੇ ਉਹਦੀ ਪੋਟੈਂਸੀ ਕਾਫੀ ਜ਼ਿਆਦਾ ਲੋ ਹੋ ਜਾਂਦੀ ਆ ਗਰਮ ਪਾਣੀ ਦੇ ਵਿੱਚ ਪਾਉਣ ਦੇ ਕਾਰਨ। ਇੱਥੇ ਮੇਰਾ ਤੁਹਾਨੂੰ ਇਹ ਵੀ ਦੱਸਣਾ ਬਣਦਾ ਕਿ ਜਰਨਲ AYU ਦੇ ਦੁਆਰਾ ਜੋ ਦੱਸਿਆ ਗਿਆ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਜੇਕਰ ਤੁਸੀਂ ਸ਼ਹਿਦ ਨੂੰ ਕਿਸੇ ਵੀ ਤਰ੍ਹਾਂ ਮਤਲਬ ਪਾਣੀ ਦੇ ਵਿੱਚ ਪਾ ਕੇ ਜਾਂ ਗਰਮ ਕਰਕੇ 40 ਡਿਗਰੀ ਤੋਂ ਉੱਪਰ ਦੇ ਟੈਂਪਰੇਚਰ ਤੇ ਲੈ ਜਾਂਦੇ ਹੋ ਤਾਂ ਇਹ ਟੌਕਸਿਕ ਹੋ ਸਕਦਾ, ਤੁਹਾਡੀ ਬਾਡੀ ਦੇ ਵਿੱਚ ਨੁਕਸਾਨ ਕਰ ਸਕਦਾ। ਇਸ ਲਈ ਤੁਹਾਨੂੰ ਇਹ ਸਮਝਣਾ ਹੋਊਗਾ, ਜੇ ਤੁਸੀਂ ਸ਼ਹਿਦ ਦੇ ਫਾਇਦੇ ਲੈਣੇ ਚਾਹੁੰਦੇ ਹੋ ਤਾਂ ਇਹਨੂੰ ਤੁਹਾਨੂੰ ਇੱਕ ਨਾਰਮਲ ਟੈਂਪਰੇਚਰ ਦੇ ਜਿਹੜੇ ਆਪਣੇ ਕੋਲੇ ਪਾਇਆ ਜਾਂਦਾ ਉਸੇ ਟੈਂਪਰੇਚਰ ਤੇ ਇਸ ਨੂੰ ਕੰਜ਼ਿਊਮ ਕਰਨਾ ਪਊਗਾ, ਤਾਂ ਹੀ ਤੁਹਾਨੂੰ ਸ਼ਹਿਦ ਦੇ ਫਾਇਦੇ ਜੋ ਆਪਾਂ ਨੂੰ ਮਿਲਦੇ ਨੇ ਉਹ ਮਿਲ ਪਾਉਣ। ਤੇ ਇਸ ਦੇ ਨਾਲ ਹੀ ਤੁਹਾਨੂੰ ਸਮਝਣਾ ਪਊਗਾ ਕਿ ਗਰਮ ਪਾਣੀ ਦੇ ਵਿੱਚ ਨਿੰਬੂ ਤੇ ਸ਼ਹਿਦ ਪਾ ਕੇ ਤੁਸੀਂ ਆਪਣਾ ਵਜ਼ਨ ਨਹੀਂ ਘਟਾ ਸਕਦੇ। ਤੁਹਾਨੂੰ ਇਸ ਗੱਲ ਨੂੰ ਮੰਨਣਾ ਪਊਗਾ, ਕਬੂਲ ਕਰਨਾ ਪਊਗਾ ਤੇ ਇਸ ਤਰ੍ਹਾਂ ਦੀਆਂ ਵਾਹਿਯਾਤ ਚੀਜ਼ਾਂ ਕਰਨ ਤੋਂ ਹਟਣਾ ਪਊਗਾ, ਤਾਂ ਹੀ ਤੁਸੀਂ ਸਹੀ ਤਰੀਕੇ ਤੇ ਜਾ ਸਕੋਗੇ ਆਪਣੇ ਫੈਟ ਲਾਸ ਲਈ, ਆਪਣੀ ਕੈਲਰੀਜ਼ ਨੂੰ ਘੱਟ ਕਰੋਗੇ, ਆਪਣੇ ਖਾਣੇ ਦੀ ਸਹੀ ਚੋਣ ਕਰਕੇ ਤੁਸੀਂ ਆਪਣਾ ਵਜ਼ਨ ਘਟਾ ਸਕੋਗੇ, ਨਾ ਕਿ ਇਸ ਤਰ੍ਹਾਂ ਦੇ ਟੋਟਕਿਆਂ ਦੇ ਉੱਪਰ ਨਿਰਭਰ ਹੋਵੋਗੇ। ਇਸ ਲਈ ਤੁਹਾਨੂੰ ਚਾਹੀਦਾ ਕਿ ਤੁਸੀਂ ਇਸ ਤਰ੍ਹਾਂ ਦੀਆਂ ਫਾਲਤੂ ਚੀਜ਼ਾਂ ਨੂੰ ਛੱਡ ਕੇ ਆਪਣੇ ਕੀਮਤੀ ਪੈਸੇ ਆਪਣੇ ਚੰਗੇ ਫੂਡ ਤੇ ਇਨਵੈਸਟ ਕਰੋ। ਇਹੀ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦਾ ਤੁਹਾਨੂੰ ਪਤਾ ਲੱਗਿਆ ਹੋਣਾ ਗਰਮ ਪਾਣੀ ਦੇ ਵਿੱਚ ਸ਼ਹਿਦ ਮਿਲਾ ਕੇ ਪੀਣ ਦੇ ਨਾਲ ਵਜ਼ਨ ਨਹੀਂ ਘਟਦਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ।